ਬਸੰਤ ਪੰਚਮੀ ਦਾ ਤਿਉਹਾਰ ਨੇੜੇ ਆ ਗਿਆ ਹੈਗਾ ਤੇ ਸਾਰੇ ਪਤੰਗਬਾਜ਼ੀ ਜਿਹੜੀ ਆ ਉਹ ਪਹਿਲਾਂ ਸ਼ੁਰੂ ਹੋ ਜਾਂਦੀ ਹੈਗੀ ਹੈ। ਬਠਿੰਡਾ ਵਿੱਚ ਇਸ ਟਾਈਮ ਚਾਈਨਾ ਡੋਰ ਦੇ ਨਾਲ ਜਿਹੜਾ ਪਤੰਗਬਾਜ਼ੀ ਦਾ ਦੌਰ ਹੈਗਾ, ਉਹ ਬੜਾ ਜੋਰਾਂ ਸ਼ੋਰਾਂ ਦੇ ਨਾਲ ਚੱਲ ਪਿਆ ਹੈਗਾ ਤੇ ਚਾਈਨਾ ਡੋਰ ਦੀ ਵਰਤੋਂ ਦੇ ਮਾਮਲੇ ਤੇ ਚਾਈਨਾ ਡੋਰ ਦੇ ਨਾਲ ਹੋਣ ਵਾਲੇ ਜਾਨੀ ਨੁਕਸਾਨਾਂ ਦੇ ਮਾਮਲੇ ਵੀ ਜਿਹੜੇ ਉਹ ਲਗਾਤਾਰ ਸਾਹਮਣੇ ਆ ਰਹੇ ਹੈਗੇ ਆ। ਬਠਿੰਡਾ ਪੁਲਿਸ ਨੇ ਪੂਰੀ ਸਤਰਕਤਾ ਦਿਖਾਉਂਦੇ ਹੋਏ ਕੋਤਵਾਲੀ ਥਾਣੇ ਨੇ, ਥਾਣਾ ਕਨਾਲ ਨੇ ਤੇ ਥਾਣਾ ਸਦਰ ਨੇ, ਤਿੰਨੋਂ ਆਪਦੇ ਆਪਦੇ ਏਰੀਏ ਦੇ ਵਿੱਚੋਂ ਵੱਖੋ-ਵੱਖ ਮਾਮਲੇ ਦਰਜ ਕਰਕੇ 83 ਗੱਟੂ ਜਿਹੜੇ ਚਾਈਨਾ ਡੋਰ ਦੇ ਪਕੜੇ ਹੈਗੇ, ਜਿਹੜੇ ਲੋਕ ਵੇਚਦੇ ਹੈਗੇ ਆ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਨੂੰ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਜਿਹੜੇ ਲੋਕ ਇਸਤੇਮਾਲ ਕਰਦੇ ਆ, ਆਪਦੇ ਜਵਾਕਾਂ ਨੂੰ ਲੈ ਕੇ ਦਿੰਦੇ ਹੈਗੇ ਆ। ਕੱਲ੍ਹ ਨੂੰ ਤਾਂ ਜਵਾਕ ਹੋਰ ਵੀ ਜਿਹੜੀ ਹੈਗੀ ਹੈ ਇਲੀਗਲ ਚੀਜ਼ਾਂ ਜਿਹੜੇ ਬਾਜ਼ਾਰ ਦੇ ਵਿੱਚ ਮੰਗਣਗੇ, ਆਪਦੇ ਮਾਪਿਓ ਕੋਲ ਜਿੱਦ ਕਰਨਗੇ। ਮਾਪਿਓ ਨੂੰ ਚਾਹੀਦਾ ਹੈਗਾ ਵੀ ਆਪਦੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣ। ਰੋਜ਼ਾਨਾ ਦੀਆਂ ਘਟਨਾਵਾਂ ਆ ਰਹੀਆਂ, ਇੰਨੀਆਂ ਦਰਦਨਾਕ ਘਟਨਾਵਾਂ, ਵੀਡੀਓਜ਼, ਫੋਟੋਆਂ ਦੇਖੀਆਂ ਨਹੀਂ ਜਾ ਰਹੀਆਂ। ਹੁਣੀ ਪਿੱਛੇ ਇੱਕ 7 ਸਾਲ ਦੇ ਬੱਚੇ ਦੀ ਵੀ ਚਾਈਨਾ ਡੋਰ ਦੇ ਨਾਲ ਕਰੰਟ ਆਉਣ ਦੇ ਨਾਲ ਉਹਦੀ ਮੌਤ ਹੋ ਗਈ ਦਰਦਨਾਕ, ਤੇ ਕਈ ਲੋਕਾਂ ਦੇ ਗਲੇ ਕੱਟ-ਕੱਟ ਕੇ ਮਰ ਰਹੇ, ਆਪਣੇ ਪੰਜਾਬ ਦੇ ਵਿੱਚ ਹੀ ਮਰ ਰਹੇ ਹੈ। ਇਸ ਤਰ੍ਹਾਂ ਦਾ ਤਿਉਹਾਰ ਮਨਾਉਣ ਦਾ ਕੀ ਫਾਇਦਾ ਜਿਹੜਾ ਕਿਸੇ ਦੀਆਂ ਖੁਸ਼ੀਆਂ ਨੂੰ ਛਿਨ ਲਵੇ? ਸਾਡੀ ਪੁਲਿਸ ਨੂੰ ਵੀ ਬੇਨਤੀ ਹੈਗੀ ਹੈ ਕਿ ਜਿਹੜਾ ਡਰੋਨ ਸਿਸਟਮ ਲਗਾ ਕੇ ਜਿਹੜੇ ਲੋਕ ਪਤੰਗਾਂ ਦੇ ਉੱਤੇ ਪਤੰਗ ਉਡਾਉਂਦੇ ਹੈਗੇ ਆ, ਅਸਲੀ ਕਾਰਨ ਉਹ ਹੈ, ਉਹਨਾਂ ਦੀ ਜਿਹੜੀ ਝੂਲਦੀ ਹੋਈ ਡੋਰ ਹੈਗੀ ਚਾਈਨਾ ਡੋਰ, ਕਿਸੇ ਨਾ ਕਿਸੇ ਦੇ ਲਈ ਮੌਤ ਦਾ ਫੰਦਾ ਬਣ ਜਾਂਦੀ ਹੈਗੀ ਹੈ। ਉਹਨਾਂ ਤੇ ਜ਼ਰੂਰ ਸਖਤ ਕਾਰਵਾਈ ਨਾਲ ਕੀਤੀ ਜਾਵੇ। ਜਿਹੜੀ ਪੰਜਾਬ ਪੁਲਿਸ ਇਸ ਟਾਈਮ ਬਠਿੰਡਾ ਪੁਲਿਸ ਕਾਰਵਾਈ ਕਰ ਰਹੀ ਹੈ, ਉਹ ਵੀ ਸ਼ਲਾਘਾਯੋਗ ਹੈ। ਜਿਵੇਂ ਰਾਤ ਹੀ ਇਹਨਾਂ ਨੇ ਸਿਰਫ ਅੱਡ ਅੱਡ ਥਾਵਾਂ ਤੋਂ ਤਿੰਨ ਜਣੇ ਜਿਹੜੇ ਹੈਗੇ ਆ, ਉਹ ਵੱਖਰੋ ਵੱਖਰੀ ਥਾਵਾਂ ਤੇ ਪਕੜ ਕੇ ਤੇ ਉਹਨਾਂ ਤੇ ਮਾਮਲਾ ਦਰਜ ਕੀਤਾ ਹੈਗਾ। ਨੋਨ ਬੇਲੇਬਲ ਮਾਮਲਾ ਦਰਜ ਹੁੰਦਾ, ਜਿਹਦੀ ਜ਼ਮਾਨਤ ਨਹੀਂ ਹੁੰਦੀ। ਹੁਣ ਤਾਂ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਨੇ ਵੀ 25,000 ਦਾ ਇਨਾਮ ਘੋਸ਼ਿਤ ਕਰਤਾ ਹੈਗਾ ਤੇ ਨਾਲ ਉਹਨਾਂ ਨੇ ਕਿਹਾ ਹੈਗਾ ਵੀ 15 ਲੱਖ ਰੁਪਏ ਤੱਕ ਜੁਰਮਾਨਾ ਜਿਹੜਾ ਹੈਗਾ ਉਹ ਕੀਤਾ ਜਾਊਗਾ, ਜੇ ਕੋਈ ਚਾਈਨਾ ਡੋਰ ਦੇ ਸਮੇਤ ਫੜਿਆ ਗਿਆ, ਇਸ ਨੂੰ ਵੇਚਦਾ, ਸੇਲ ਕਰਦਾ, ਸਟੋਰ ਕਰਦਾ ਜਾਂ ਇਹਦੇ ਨਾਲ ਪਤੰਗ ਉਡਾਉਂਦਾ ਫੜਿਆ ਗਿਆ ਤਾਂ। ਤਾਂ ਪੁਲਿਸ ਨੂੰ ਇਹ ਅਪੀਲ ਹੈਗੀ ਇੱਕ ਵਾਰ ਫੇਰ ਤੋਂ ਵੀ ਛੱਤਾਂ ਦੇ ਉੱਤੇ ਜਿਹੜੇ ਲੋਕ ਡਰੋਨ ਸਿਸਟਮ ਭੇਜ ਕੇ, ਕੈਮਰੇ ਭੇਜ ਕੇ ਡਰੋਨ ਦੇ ਨਾਲ, ਤੇ ਜ਼ਰੂਰ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਜਿਹੜੇ ਲੋਕ ਛੱਤਾਂ ਦੇ ਉੱਤੇ ਪਤੰਗ ਉਡਾ ਰਹੇ, ਜੇ ਕੋਈ ਨਾਬਾਲਗ ਬੱਚਾ ਹੈਗਾ ਤਾਂ ਉਹਦੇ ਮਾਪਿਓ ਤੇ ਕਾਰਵਾਈ ਕੀਤੀ ਜਾਵੇ।